ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਸਰਹੱਦ ਤੇ ਤਣਾਅ ਵਧਣ ਤੋਂ ਬਾਅਦ ਹੁਣ ਸਾਰੀਆਂ ਸਿਆਸੀ ਪਾਰਟੀਆਂ ਅਤੇ ਸਿਆਸੀ ਲੀਡਰਾਂ ਨੇ ਇਸ ਮੁੱਦੇ ਤੇ ਆਪੋ ਆਪਣੀਆਂ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ। ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਉਸ ਦਾ ਬਦਲਾ ਪਾਕਿਸਤਾਨ ਦੇ ਵਿੱਚ ਜਾ ਕੇ ਲਿਆ ਅਤੇ ਉਸ ਤੋਂ ਬਾਅਦ ਹੁਣ ਪਾਕਿਸਤਾਨ ਵੀ ਹਰਕਤ ਵਿੱਚ ਆਉਂਦਾ ਜਾਪਦਾ ਹੈ। ਪਰ ਇਸ ਨੂੰ ਲੈ ਕੇ ਵੱਖੋ-ਵੱਖ ਲੀਡਰਾਂ ਦੀਆਂ ਵੱਖੋ-ਵੱਖ ਰਾਇਆਂ ਸਾਹਮਣੇ ਆ ਰਹੀਆਂ ਨੇ। ਕੁਝ ਲੀਡਰਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਨੂੰ ਹਮਲਾ ਕਰਕੇ ਤਬਾਹ ਕਰ ਦੇਣਾ ਚਾਹੀਦਾ ਹੈ ਅਤੇ ਕੁਝ ਮੁਹੱਬਤ ਦਾ ਸੁਨੇਹਾ ਦਿੰਦੇ ਦਿਖਾਈ ਦੇ ਰਹੇ ਨੇ। ਹੰਸਰਾਜ ਹੰਸ, ਜੋ ਕਿ ਪੰਜਾਬ ਦੇ ਲੋਕ ਗਾਇਕ ਨੇ, ਅਕਸਰ ਹੀ ਮੁਹੱਬਤ ਦੀ ਗੱਲ ਕਰਦੇ ਦਿਖਾਈ ਦਿੰਦੇ ਨੇ, ਪਰ ਜਦੋਂ ਪੁੱਛਿਆ ਗਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਰਿਸ਼ਤਿਆਂ ਬਾਰੇ ਤੁਹਾਡਾ ਕੀ ਕਹਿਣਾ, ਫਿਰ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਕਿਸੇ ਵੀ ਚੀਜ਼ ਦਾ ਜਦੋਂ ਐਂਡ ਹੋ ਜਾਂਦਾ ਨਾ ਜੀ, ਜ਼ੁਲਮ ਦੀ ਜਦੋਂ ਇੰਤਹਾ ਹੋ ਜਾਂਦੀ ਹੈ। ਹੁਣ ਗੁਰੂ ਸਾਹਿਬਾਨ ਤਾਂ ਉਹ ਨੇ ਜਿਨ੍ਹਾਂ ਨੇ ਕਿਹਾ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ, ਲੇਕਿਨ ਉਹਨਾਂ ਨੂੰ ਤਲਵਾਰ ਚੱਕਣੀ ਪਈ। ਤਲਵਾਰ ਤੇ ਲਿਖਿਆ ਚੂੰ ਕਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ। ਤੇ ਫਿਰ ਜਦੋਂ ਜ਼ੁਲਮ ਤੇ ਜ਼ਬਰ ਦੀ ਇੰਤਹਾ ਹੋ ਜਾਏ, ਸਾਨੂੰ ਸਾਡੇ ਪੀਰਾਂ ਪੈਗੰਬਰਾਂ ਗੁਰੂਆਂ ਨੇ ਕਿਹਾ ਕਿ ਫਿਰ ਤੁਸੀਂ ਫਿਰ ਖਾਮੋਸ਼ ਰਹਿਣਾ ਵੀ ਬੇਗੈਰਤਾਂ ਦਾ ਕੰਮ ਹੈ। ਜਿੱਦਣ ਦੇ ਜੇ ਪੁਲਵਾਮਾ ਇਹ 40 42 ਮਾਵਾਂ ਦੇ ਪੁੱਤਰ ਸਾਡੇ ਫੌਜੀ ਜਵਾਨ ਸ਼ਹੀਦ ਹੋਏ ਆ, ਤੇ ਸਾਡਾ ਬੱਬਰ ਸ਼ੇਰ ਜਿੱਦਾਂ ਜ਼ਖਮੀ ਸ਼ੇਰ ਹੋਇਆ ਇਦਾਂ ਫਿਰਦਾ ਸੀ ਪ੍ਰਾਈਮ ਮਿਨਿਸਟਰ ਨਰਿੰਦਰ ਭਾਈ ਮੋਦੀ। ਉਹਨਾਂ ਨੇ ਫਿਰ ਸਾਰੀਆਂ ਫੋਰਸਿਸ ਨੂੰ ਕਹਿਤਾ, ਆਰਮੀ ਨੂੰ, ਕਿ ਖੁੱਲੀ ਛੁੱਟੀ ਆ, ਜੋ ਕਰਦੇ ਕਰ ਸਕਦੇ ਕਰੋ। ਉਹਨਾਂ ਗੈਰਤਮੰਦਾਂ ਨੇ ਫਿਰ ਸਾਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਹਿੰਦੁਸਤਾਨ ਅਜੇ ਜ਼ਿੰਦਾ ਹੈ, ਹਿੰਦੁਸਤਾਨ ਦੀ ਗੈਰਤ ਜ਼ਿੰਦਾ ਹੈ, ਔਰ ਮੈਂ ਫੌਜੀ ਭਾਈਆਂ ਨੂੰ ਸਲੂਟ ਕਰਦਾ। ਦੇਖੋ, ਕਿੰਨੀ ਦੇਰ ਅਵੋਇਡ ਕਰੀ ਜਾਓਗੇ? ਐਂਡ ਹੋ ਗਿਆ। ਹੁਣ ਮੈਨੂੰ ਤਾਂ ਲੱਗਦਾ ਵਾਜੇ ਬੁੱਝੇ ਛੱਡ ਕੇ ਸਾਨੂੰ ਕਿਤੇ ਚੱਕਣਾ ਨਾ ਪੈ ਜਾਏ ਅਸਲਾ ਜਿਹਾ, ਕਿਉਂਕਿ ਅਸੀਂ ਤਾਂ ਅਰਦਾਸ ਕਰਦੇ, ਦੁਆ ਕਰਦੇ ਹਾਂ। ਮੈਨੂੰ ਤਾਂ ਸਾਰੇ ਦੁਨੀਆ ਹੀ ਸੁਣਦੀ ਹੈ, ਮੁਹੱਬਤ ਕਰਦੀ ਹੈ। ਮੈਂ ਉਹਨਾਂ ਦੀ ਵੀ ਖੈਰ ਮਨਾਉਂਦਾ ਰਿਹਾ, ਇਹਨਾਂ ਦੀ ਵੀ, ਲੇਕਿਨ ਜਿਸ ਵਤਨ 'ਚ ਮੈਂ ਪੈਦਾ ਹੋਇਆ, ਵਤਨ ਪ੍ਰਸਤ ਹੋਣਾ ਮੇਰਾ ਹੱਕ ਹੈ। ਮੈਂ ਤੇ ਇਹ ਕਹੂੰਗਾ, ਇਸ਼ਕ ਕਰੋ, ਇਸ਼ਕ ਕਰਨਾ ਤੁਹਾਰਾ ਪੈਦਾਇਸ਼ੀ ਹੱਕ ਹੈ, ਮਗਰ ਕਿਉਂ ਨਾ ਇਸ ਵਾਰ ਵਤਨ ਕੀ ਮੱਟੀ ਕੋ ਮਾਸ਼ੂਕ ਬਣਾ ਲੈ। ਸਾਡੇ ਬੱਚੇ ਮਾਵਾਂ ਦੇ ਮਰ ਰਹੇ ਰੋਜ਼ ਬਾਰਡਰ ਤੇ, ਫਿਰ ਕਾਹਦੀਆਂ ਮੁਹੱਬਤਾਂ, ਕਾਹਦੇ ਗਾਣੇ, ਕਾਹਦੀਆਂ ਕ੍ਰਿਕਟਾਂ? ਇਸ ਕਰਕੇ ਇਹ ਕਰਨਾ ਹੀ ਪੈਣਾ ਸੀ ਆਪਰੇਸ਼ਨ। ਚੰਗਾ ਮੈਂ ਨਹੀਂ, ਮੈਂ ਤਾਂ ਨਹੀਂ ਚਾਹੁੰਦਾ ਨਾਤਾ ਤੋੜੋ। ਸਕਾ ਭਰਾ ਵੀ ਆ, ਉਹਨੂੰ ਬਾਰ-ਬਾਰ ਸਮਝਾਇਆ ਕਿ ਬੰਦਾ ਬਣ ਜਾ, ਜੇ ਬੰਦੇ ਦਾ ਪੁੱਤ ਬਣੇਗਾ ਨਹੀਂ ਤਾਂ ਉਹਨੂੰ ਥੋੜਾ ਦਸ਼ਾਂਦਾ ਦਿਓ। ਆ ਦਸ਼ਾਂਦਾ ਜਿਹਾ ਦੇਤਾ, ਹੁਣ ਠੀਕ ਰਹਿਣਗੇ।